ਕੀ ਆਪ ਜੀ ਨੂੰ ਨੈਟਵਰਕ ਸਲੋ ਹੁੰਦੇ ਸਾਰ ਜਾਂ ਵਾਈਫਾਈ ਸਲੋ ਹੁੰਦੇ ਸਾਰ ਗੁੱਸਾ ਆ ਜਾਂਦਾ ਤੇ ਜਾਂ ਕਿਤੇ ਚਾਹ ਜਾਂ ਕੌਫੀ ਠੰਡੀ ਹੋ ਜਾਵੇ ਤਾਂ ਸਵਾਦ ਨਹੀਂ ਆਉਂਦਾ? ਅਸਲ 'ਚ ਇਹ ਆਪ ਜੀ ਦਾ ਦਿਮਾਗ ਨਹੀਂ, ਇਹ ਆਪ ਜੀ ਦਾ comfort zone ਹੈ। ਇੱਕ ਛੋਟੀ ਜਿਹੀ ਉਦਾਹਰਣ ਦੇ ਕੇ ਸਮਝਾਉਣ ਦੀ ਕੋਸ਼ਿਸ਼ ਕਰਦਾ। RAHUL ਕਹਿੰਦਾ, ਮੈਂ Arctic ਘੁੰਮਣ ਗਿਆ ਤੇ ਫਲਾਈਟ ਦੇ ਵਿੱਚ ਉਹਨੂੰ ਜਾਂਦੇ ਹੋਏ ਪਾਣੀ ਗਰਮ ਨਹੀਂ ਮਿਲਿਆ ਤੇ ਕੌਫੀ ਠੰਡੀ ਸੀ, ਫਲਾਈਟ 'ਚ ਨੈਟਵਰਕ ਵੀ ਨਹੀਂ ਮਿਲਿਆ ਤੇ ਸੀਟਾਂ ਬਹੁਤ ਭੀੜੀਆਂ ਸੀ ਕਹਿੰਦਾ। ਪਰ ਜਦੋਂ ਉਹ ਤੀਹ ਦਿਨ Arctic ਦੇ ਵਿੱਚ ਰਹਿ ਕੇ ਵਾਪਸ ਆਇਆ ਤੇ ਉਹਨੇ ਆ ਕੇ ਦੱਸਿਆ ਕਿ ਉੱਥੇ ਉਹਨੂੰ ਪਾਣੀ ਲੈਣ ਲਈ ਦਰਿਆ ਤੱਕ ਤੁਰ ਕੇ ਜਾਣਾ ਪੈਂਦਾ ਸੀ ਤੇ ਹਮੇਸ਼ਾ ਬਹੁਤ ਹੀ ਜ਼ਿਆਦਾ ਠੰਡ ਹੁੰਦੀ ਸੀ ਤੇ ਉੱਪਰੋਂ ਹਮੇਸ਼ਾ ਟਾਇਲਟ ਜਾਣ ਲਈ ਵੀ ਕੋਲੇ ਗੰਨ ਰੱਖਣੀ ਪੈਂਦੀ ਸੀ ਉੱਥੋਂ ਦੇ ਜੰਗਲੀ ਜਾਨਵਰਾਂ ਤੋਂ ਬਚਣ ਲਈ। ਹਰ ਚੀਜ਼ ਔਖੀ ਸੀ ਉੱਥੇ, ਉਹਨੂੰ ਇੱਕ ਪਲ ਵੀ ਆਰਾਮ ਨਹੀਂ ਮਿਲਿਆ, ਬਲਕਿ ਉਹ ਉੱਥੇ ਘੁੰਮਣ ਗਿਆ ਸੀ। ਪਰ ਜਦੋਂ ਵਾਪਸ ਆ ਰਿਹਾ ਸੀਗਾ, ਉਹੀ ਭੀੜੀ ਸੀਟ ਤੇ ਉਹੀ ਠੰਡੀ ਕੌਫੀ ਹੁਣ ਉਹਨੂੰ ਬਹੁਤ ਹੀ ਵਧੀਆ ਲੱਗਣ ਲੱਗੀ। ਉਹੀ ਕੁਰਸੀ ਉਹਦੇ ਲਈ ਬਹੁਤ ਸੁਖਦਾਈ ਹੋ ਗਈ ਤੇ ਉੱਪਰੋਂ ਕੌਫੀ ਵੀ ਬਹੁਤ ਸਵਾਦ ਲੱਗੀ ਤੇ ਉੱਪਰੋਂ ਜਦੋਂ ਉਹਨੂੰ ਟਾਇਲਟ ਦੇ ਵਿੱਚ ਗਰਮ ਪਾਣੀ ਮਿਲਿਆ ਤੇ ਉਹਦੀਆਂ ਖੁਸ਼ੀਆਂ ਹੋਰ ਵਧ ਗਈਆਂ ਤੇ ਉਹਦੇ Arctic ਦੇ ਸਫ਼ਰ ਨੇ ਉਹਦਾ ਗੋਲ ਪੋਸਟ ਰੀਸੈਟ ਕਰਤਾ। ਤੇ ਹੁਣ ਉਹੀ RAHUL ਜਿਹਨੂੰ ਇਹ ਦੁਨੀਆ ਵਧੀਆ ਨਹੀਂ ਲੱਗਦੀ ਸੀ, ਤੇ ਹੁਣ ਉਹ ਕਹਿੰਦਾ ਵਾ ਕਿ ਦੁਨੀਆ 'ਚ ਰਹਿਣਾ ਬਹੁਤਾ ਔਖਾ ਨਹੀਂ। ਅਸਲ 'ਚ ਬਸ ਸੱਚਾਈ ਇਹੀ ਆ ਕਿ ਆਪਾਂ ਹੀ ਬਹੁਤ ਆਰਾਮ ਦੇ ਆਦੀ ਹੋ ਗਏ। ਜ਼ਿੰਦਗੀ 'ਚ ਜਦੋਂ ਜਦੋਂ ਵੀ ਤਕਲੀਫ ਮਿਲਦੀ ਆ, gratitude ਉਦੋਂ ਹੀ ਜਨਮ ਲੈਂਦਾ ਵਾ। ਤਾਂ ਹੀ ਤਾਂ ਮਹਾਰਾਜ ਵੀ ਕਹਿੰਦੇ ਨੇ ਕਿ ਦੁੱਖ ਦੇ ਵਿੱਚ ਹੀ ਦਾਰੂ ਮਿਲਦੀ ਆ। ਮੇਰੇ ਸ਼ਬਦਾਂ ਦਾ ਤਾਂ ਇੱਥੋਂ ਤੱਕ ਵੀ ਮੰਨਣਾ ਵਾ, ਜੇ ਕਿਤੇ ਬੰਦਾ ਵਾਰ ਜ਼ੋਨ ਦੇ ਵਿੱਚ ਵੀ ਰਹਿ ਕੇ ਆ ਜਾਵੇ ਤਾਂ ਮੁੜ ਕੇ ਉਹ ਚੜ੍ਹਦੀ ਕਲਾ ਦੇ ਵਿੱਚ ਹੀ ਹੋ ਕੇ ਆਊਗਾ, ਤਾਂ ਫੇਰ ਉਹਨੂੰ ਆ ਚਾਰ ਕੁ ਪੀਆਰ ਦੇ ਪੇਪਰਾਂ ਪਿੱਛੇ ਤੇ ਪੈਸੇ ਪਿੱਛੇ ਕਦੇ ਵੀ ਘਬਰਾਹਟ ਨਹੀਂ ਹੁੰਦੀ।